ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਹਰਮਨ ਵੀਰ ਕੋਲ ਆਪਾਂ ਆਏ ਹਾਂ ਤੇ ਏਅਰਪੋਰਟ ਦੇ ਨਾਲ ਹੀ ਜਿਹੜਾ ਵੀਰ ਜੀ ਹੁਣਾਂ ਦਾ ਘਰ ਆ। ਹਾਂ, ਏਅਰਪੋਰਟ ਵਾਲੀ ਕੰਧ ਆ ਤੇ ਉਹ ਗੇਟ ਵੀ ਆ ਜਿਹੜਾ ਏਅਰਪੋਰਟ ਦਾ ਹੀ ਆ ਇੱਧਰ ਪਿੱਛੋਂ ਦੀ। ਬਿਲਕੁਲ ਏਅਰਪੋਰਟ ਦੇ ਨਾਲ ਹੀ ਜਿਹੜਾ ਵੀਰ ਜੀ ਹੁਣਾਂ ਦਾ ਘਰ ਆ। ਹਾਂ, ਦੇਖ ਸਕਦੇ ਜੀ, ਅੰਮ੍ਰਿਤਸਰ ਵਾਲਾ ਜਿਹੜਾ ਇੰਟਰਨੈਸ਼ਨਲ ਏਅਰਪੋਰਟ ਆ। ਮੇਨ ਗੇਟ ਇੱਥੇ ਥੋੜਾ ਕੁ ਦੂਰ ਆ, ਉਸ ਤਰ੍ਹਾਂ ਜਿਹੜੀ ਕੰਧ ਵੀਰ ਜੀ ਹੁਣਾਂ ਦੇ ਇੱਕ ਨਾਲ ਹੀ ਲੱਗਦੀ ਆ। ਅੱਜ ਤੁਹਾਨੂੰ ਇੱਕ ਆ ਨੀਲੀ ਬੂਰੀ ਗੱਬਣ ਮੱਝ ਤੁਹਾਨੂੰ ਦਿਖਾਉਣੀ ਆ, ਇੱਕ ਆ ਸੂਈ ਝੋਟੀ ਦਿਖਾਉਣੀ ਤੇ ਇੱਕ ਆ ਸਾਹੀਵਾਲ ਤੁਹਾਨੂੰ ਠੰਡੀ ਸੀਲ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ ਠੀਕ?
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ, ਤੁਸੀਂ ਸੁਣਾਓ ਜੀ।
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾ ਭਾਜੀ, ਮੇਰਾ ਹਰਮਨ ਜੇ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਭਾਜੀ ਬਿਆਸੀ ਛੇ ਇਕਤਾਲੀ ਬਤਾਲੀ ਇੱਕ ਇਕੱਤੀ ਏ।
ਠੀਕ ਹੈ, ਤੇ ਏਅਰਪੋਰਟ ਦੇ ਬਿਲਕੁਲ ਨਾਲ ਹੀ ਹੈ ਨਾ?
ਨਾਲ ਹੀ ਭਾਜੀ, ਬਿਲਕੁਲ ਨਾਲ ਹੀ।
ਠੀਕ ਹੈ, ਇੱਥੋਂ ਉਹਨਾਂ ਬੱਸ ਸਟੈਂਡ ਨਹੀਂ ਜਿੰਨਾ ਤੁਹਾਨੂੰ ਏਅਰਪੋਰਟ ਕੰਧ ਟੱਪ ਕੇ ਭਾਵੇਂ ਜਿੱਥੇ ਮਰਜ਼ੀ ਚੱਲ ਜਾ।
ਹਾਂਜੀ, ਪਾਸ ਜਿੱਥੇ ਮਰਜ਼ੀ ਚੱਲ ਜਾਓ। ਹਾਂਜੀ, ਲਾਗੋਂ ਭਾਜੀ ਜਹਾਜ਼ ਚੜ੍ਹਦੇ ਆ।
ਠੀਕ ਹੈ ਜੀ, ਠੀਕ। ਚਲੋ ਫੋਨ ਨੰਬਰ ਵੀ ਬੋਲਦੇ ਆ।
ਬਿਆਸੀ ਛੇ ਇਕਤਾਲੀ ਬਤਾਲੀ ਇੱਕ ਇਕੱਤੀ ਏ।
ਠੀਕ ਹੈ ਜੀ। ਤੇ ਚਲੋ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਸਾਹੀਵਾਲ ਕ੍ਰੋਸ 'ਚ ਹੈਗਾ, ਠੰਡੀ ਸੇਲ ਜੇ?
ਹਾਂਜੀ ਭਾਜੀ। ਮੈਂ ਨਾ ਭਾਜੀ ਠੰਡੀ ਸੀਲ ਤੇ ਤੇ ਕੋਈ ਗੁਣ ਹੀ ਨਹੀਂ ਆ। ਵੇਖੋ ਭਲਾ ਥੱਲੋਂ ਦੀ ਲੰਘ ਜਾਓ ਵੈੜ ਥੱਲੋਂ, ਲੱਤ ਮਾਰੂ ਭਾਜੀ, ਫਰੀ ਦੇ ਦੇਣੀ ਆਪਾਂ।
ਅੱਛਾ, ਠੀਕ ਆ। ਅੱਛਾ, ਠੀਕ ਆ, ਲੱਤ ਨਹੀਂ ਮਾਰਦੀ ਏ।
ਹਾਂਜੀ ਹਾਂਜੀ, ਚੌਗੀ ਵੈੜ ਜੇ ਭਾਜੀ, ਇਹ ਦੰਦਾਂ ਤੋਂ ਥਾਣ ਵਿਖਾਓ।
ਸੂਆ ਕਿੰਨਵਾਂ ਜੇ?
ਸੂਆ ਭਾਜੀ ਪਹਿਲਾ, ਚਾਰ ਦੰਦ ਜੀ।
ਦੰਦ ਕੀਤੇ ਚੈੱਕ ਤੁਸੀਂ ਇਹਦੇ?
ਹਾਂਜੀ ਭਾਜੀ, ਪੂਰੀ ਤਸੱਲੀ ਕਰਕੇ ਲਿਆਂਦੀ ਆ, ਜਰਸੀ ਕ੍ਰੋਸ ਆ ਥੋੜੀ ਜੀ।
ਠੀਕ ਆ, ਸਾਹੀਵਾਲ ਜਰਸੀ ਜੀ ਕ੍ਰੋਸ 'ਚ ਹੀ ਆ ਜਿਹੜੀ।
ਹਾਂਜੀ, ਸਾਹੀਵਾਲ।
ਬਾਕੀ ਇਹ ਆ ਕਿ ਇਹਨਾਂ ਗਾਵਾਂ ਦਾ ਦੁੱਧ ਜਿਹੜਾ ਸੰਘਣਾ ਹੁੰਦਾ ਵਾ
ਠੰਡੀ ਭਾਜੀ ਬਹੁਤ ਜ਼ਿਆਦਾ ਹੀ ਮੈਂ
ਤੇ ਉਸ ਤਰ੍ਹਾਂ ਵੀ ਸਾਂਭੀ ਸੁੰਭੀ ਚੰਗੀ ਆ।
ਲੈ ਆਈਏ ਭਾਜੀ,
ਆ ਜਾਓ, ਲੈ ਆਓ ਜੀ।
ਉਹਨਾਂ ਖਾ ਦਿਓ ਭਾਜੀ ਵੈੜ ਦੇ।
ਉਸ ਤਰ੍ਹਾਂ ਵੀ ਕੱਦ ਕਾਠ ਵੀ ਚੰਗਾ ਵਾ ਤੇ ਆਪਾਂ ਦੇਖ ਸਕਦੇ ਬਿਲਕੁਲ ਸਿੱਧੀ ਆ ਜਿਹੜੀ, ਸਾਂਭੀ ਸੁੰਭੀ ਪੂਰੀ ਆ, ਜੰਮੀ ਪਲੀ ਆ ਜਿਹੜੀ ਪੂਰੀ। ਕਿੰਨਾ ਕੁ ਦੁੱਧ ਵੀਰ ਜੀ ਇਹ ਚਵਾਈ ਜਾਊਗੀ?
ਦੁੱਧ ਭਾਜੀ ਜ਼ਿਆਦਾ ਨਹੀਂ ਦੇ, ਤੇਰਾਂ ਚੌਦਾਂ ਕਿਲੋ ਪੰਦਰਾਂ ਭਾਜੀ ਕੱਢੂ ਵੈੜ।
ਠੀਕ ਆ,
ਲੜ ਲੁੜ ਬੜੇ ਭਾਜੀ, ਹਜੇ ਬਣਨੀ ਵੈੜ ਸਾਰੀ ਆ ਵੇਖੋ।
ਅਜੇ ਤਿਆਰ ਹੋਣੀ ਆ ਹਨਾ।
ਹਾਂਜੀ, ਅਜੇ ਪੰਜ ਸੱਤ ਦਿਨ ਕੱਢੂਗੀ।
ਤੇ ਮੁੱਲ ਇਹਦਾ
ਮੁੱਲ ਭਾਈ ਜਾਇਜ਼ ਹੀ ਕਰੀਏ, ਪਚਵੰਜਾ ਕਰਦੇ ਜੇ, ਬਵੰਜਾ ਦੀ ਦੇ ਦਈਏ ਪੂਰੇ ਦੀ ਭਾਜੀ, ਛੋਟ ਛਾੜ ਹੀ ਕਰਨੀ ਜੀ।
ਕਿੰਨਾ ਵਿੱਚ ਮਾਨਤਾਨ ਕਰਦੀ ਹੋਰ? ਪੰਜਾਹ ਦੀ ਕਰਦੀ ਹੈ ਪੂਰੇ ਦੀ? ਠੀਕ ਹੈ ਜੀ।
ਹਾਂਜੀ
ਬਾਕੀ ਇਹ ਆ ਕਿ ਗਾੜੀ ਮੌਸਮ ਗਰਮੀ ਦਾ ਵਾ, ਗਰਮੀ ਦੇ ਮੌਸਮ ਵਾਲੀ ਆ। ਤੇ ਹੁਣ ਗਾਂ ਮੱਝ ਇੱਕ ਬੂਰੀ ਵਿਖਾਉਣੀ ਤੁਹਾਨੂੰ, ਹੁਣ ਬੂਰੀ ਨੀਲੀ ਤੁਹਾਨੂੰ ਦਿਖਾਵਾਂਗੇ।
ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ, ਨਿਸ਼ਾਨੀਆਂ ਸਾਰੀਆਂ ਪੂਰੀਆਂ ਵਾ ਜਿਹੜੀਆਂ ਇਹਦੇ ਚ ਪੂਰੀ ਨੀਲੀ ਦੀਆਂ। ਅਗਲੇ ਪਿਛਲੇ ਪੈਰ ਵੀ ਚਿੱਟੇ ਆ, ਆ ਪਿੱਛੇ ਵੀ ਨਿਸ਼ਾਨ ਜਿਹੜਾ ਇਹਦਾ ਹੈਗਾ ਵਾ। ਕਿੰਨਵਾਂ ਸੂਆ ਵੀਰ ਜੀ ਇਹਦਾ?
ਸੂਆ ਭਾਜੀ ਦਾ ਚੌਥਾ ਜੇ, ਤਿੰਨ ਸੂਏ ਸੂਈ ਆ ਨਾ, ਤਿੰਨੇ ਭਾਜੀ ਕੱਟੀਆਂ ਬੂਰੀਆਂ ਦਿਨ ਦੀ ਕੱਟੀਆਂ ਵਾਦੇ ਆਂਦੇ।
ਅੱਛਾ ਅੱਛਾ ਅੱਛਾ
ਹਾਂਜੀ, ਬੱਚੇ ਬੜੇ ਵਧੀਆ ਪਾਉਂਦੀ ਆ।
ਅੱਛਾ
ਮੈਂ ਤੇ ਕੱਟੀ ਵੀ ਭਾਜੀ ਉਹਨਾਂ ਨੂੰ ਕਿਹਾ ਸੀ ਇੱਕ ਨਾਲ ਦੋ ਘਰ ਰੱਖਣ ਲਈ, ਪਰ ਉਹਨਾਂ ਦਿੱਤੀ ਨਹੀਂ ਓ।
ਅੱਛਾ, ਸਾਰੀਆਂ ਬੋਰੀਆਂ ਕੱਟੀਆਂ।
ਹਾਂਜੀ, ਬੜੇ ਸ਼ੌਂਕ ਨਾਲ ਹਾਂਜੀ ਤਿਆਰ ਕਰਨ ਦੇ ਭਾਜੀ ਉਹਦੇ।
ਅੱਛਾ, ਤੇ ਦੁੱਧ ਕਿੰਨਾ ਕੁ?
ਹਾਂਜੀ, ਦੁੱਧ ਭਾਜੀ ਮੈਂ ਚੋਂਦੀ ਰਹੀ ਬਾਰਾਂ ਤੇਰਾਂ ਕਿਲੋ।
ਅੱਛਾ,
ਹਾਂਜੀ, ਐਤਕੀ ਕਰਾ ਚਵਾਊ ਇੰਨਾ ਤੇਰਾਂ ਚੌਦਾਂ ਕਿਲੋ ਦੁੱਧ ਮੈਂ ਚਵਾਊਗੀ।
ਤੋਰੋ ਹਾਂ ਇੱਕ ਵਾਰੀ। ਬਾਕੀ ਇਹ ਆ ਕਿ ਭਾਰੀ ਮੱਝ ਆ, ਭਾਰੇ ਪੱਲੇ ਦੀ ਆ ਜਿਹੜੀ, ਚੰਗੇ ਕੱਦ ਕਾਠ ਦੀ ਆ। ਤਿੰਨ ਸੂਏ ਜਿਹੜਾ ਅੱਗੇ ਕਹਿੰਦੇ ਸੂਈ ਆ, ਤੇ ਤਿੰਨੇ ਸੂਏ ਜਿਹੜੀਆਂ ਕੱਟੀਆਂ ਹੀ ਦਿੱਤੀਆਂ ਨੇ ਬੂਰੀਆਂ। ਆ ਜਾਓ ਲੈ ਆਓ ਵੀਰ ਜੀ।
ਡਰਦੀ ਭਾਜੀ ਨਾ ਥੋੜਾ ਜਿਹਾ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਕਰਨ ਹੋਏ ਭਲਾ ਭਾਜੀ ਨੱਬੇ ਪਚਾਨਵੇਂ ਮੰਗੀ ਜਾਈਏ, ਪੰਜਾਸੀ ਹਜ਼ਾਰ ਦੀ ਮਹੀਂ ਦੇ ਦਈਏ, ਬਿਆਸੀ ਪੂਰੇ ਦੀ ਜਾਣ ਦੋ ਭਾਜੀ।
ਅੱਛਾ, ਨਹੀਂ ਪਚਾਸੀ ਦੀ ਨਹੀਂ, ਪੂਰੇ ਅੱਸੀ ਦੀ। ਠੀਕ ਆ, ਚਲੋ ਬਾਕੀ ਮਾਨਤਾਨ ਮੌਕੇ ਤੇ ਕਰ ਦੋਗੇ ਹੁਣ।
ਹਾਂਜੀ, ਕਰਾਂਗੇ ਭਾਜੀ, ਭੈਣ ਭਰਾ ਮਾਨ ਨਾਲ ਫੋਨ ਲਾਉਂਦਾ ਕੋਈ ਨਾ ਕਰਨਾ।
ਬਾਕੀ ਇਹ ਆ ਕਿ ਸਾਂਭੀ ਸੁੰਭੀ ਚੰਗੀ ਹੈ, ਜੰਮੀ ਪਲੀ ਆ ਜਿਹੜੀ ਪੂਰੀ।
ਪਾਉ ਭਾਜੀ ਥੋੜਾ ਬਹੁਤਾ ਹੀ।
ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਮੈਂ ਤੁਹਾਨੂੰ ਦਿਖਾਉਣੀ ਆ, ਹਵਾਨਾ ਇਹਦਾ ਵੀ ਲਾਗੇ ਤੋਂ ਦੇਖ ਸਕਦੇ, ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਹੈ। ਪੂਰੀ ਕਾਲੀ ਝੋਟੀ ਆ ਜਿਹੜੀ ਇਹ, ਪੂਛ ਵੀ ਸਾਰੀ ਕਾਲੀ ਆ। ਦੱਸੀਏ ਵੀਰ ਜੀ ਇਹਦੇ ਬਾਰੇ ਵੀ।
ਸੂਆ ਭਾਜੀ ਪਹਿਲਾ ਜੇ, ਇਹ ਵੀ ਮੇਰੇ ਖਿਆਲ ਦੰਦਾ ਹੀ ਹੋਣੀ ਹੈ ਜੇ ਚੈੱਕ ਨਹੀਂ ਜੋ ਕੀਤੇ।
ਅੱਛਾ ਅੱਛਾ,
ਤੇ ਦੁੱਧ ਭਾਜੀ ਇਹਦੇ ਥੱਲੇ ਨੌ ਕਿਲੋ ਤਿਆਰ ਜੇ।
ਤਿਆਰ ਨੌ ਲੀਟਰ ਬਿਲਕੁਲ ਆਈ।
ਹਾਂਜੀ, ਤੇ ਅੱਠ ਖੜ ਕੇ ਅੱਠ ਮੰਨ ਕੇ ਜਿਹੜਾ ਮਰਜ਼ੀ ਭੈਣ ਭਰਾ ਲੈ ਜੇ।
ਅੱਛਾ, ਤੇ ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ?
ਹਾਂਜੀ, ਸੂਈ ਨੂੰ ਭਾਜੀ ਉਹ ਘਰ ਵਾਲੇ ਤੇ ਆਂਦੇ ਸਾਰੇ ਪੰਜੀ ਛੱਬੀ ਦਿਨ ਹੋਏ ਆ, ਕੋਈ ਵੀਰ ਮਹੀਨਾ ਲਾ ਲੇ, ਡੇਢ ਲਾ ਲੇ, ਦੋ ਲਾ ਲੇ, ਬੱਚਾ ਨਹੀਂ ਜੋ ਭਾਜੀ ਹੈਗਾ।
ਅੱਛਾ, ਬੱਚਾ ਨਹੀਂ ਹੈਗਾ।
ਹਾਂਜੀ,
ਅੱਛਾ, ਬੱਚੇ ਤੋਂ ਬਿਨਾਂ ਹੀ ਆ ਜਿਹੜੀ ਇਸ ਤਰ੍ਹਾਂ ਹੀ ਆਈ ਆ। ਤੇ ਆਪਣੇ ਇੱਕ
ਬਾਕੀ ਭਾਜੀ ਪੂਛ ਵਿਖਾ ਰਿਹਾ ਹੋਵੇ, ਜੈਡ ਬਲੈਕ ਗਿਆ, ਇੱਕ ਵਾਲ ਨਹੀਂ ਭਾਜੀ ਚਿੱਟਾ, ਨਸਲ ਬੜੀ ਝੋਟੀ।
ਠੀਕ ਠੀਕ ਆ, ਤੋਰੋ ਹੈ ਕਰੀ ਨਾ। ਬਾਕੀ ਇਹ ਆ ਕਿ ਬੱਚੇ ਤੋਂ ਬਿਨਾਂ ਵਾ, ਕੋਈ ਆਪਣੀ ਸਮਝਣਾ ਵੇਖ ਲੈ ਵੀ ਕਿੰਨੇ ਚਿਰ ਦੀ ਸੂਈ ਆ। ਹੁਣ ਤੇ ਦੁੱਧ ਦੇ ਹਿਸਾਬ ਨਾਲ ਹੀ ਜਾਣੀ ਆ।
ਦੁੱਧ ਭਾਜੀ ਅੱਠ ਕਿਲੋ ਪੱਕਾ ਲੀਟਰ ਵਾਲਾ ਏ।
ਤੇ ਬਾਕੀ ਇਹ ਆ ਕਿ ਉਸ ਤਰ੍ਹਾਂ ਵੀ ਸੋਹਣ ਪੁਣਾ ਵੀ ਜਿਹੜਾ ਹੈਗਾ ਵਾ, ਸੋਹਣੀ ਝੋਟੀ ਆ, ਕੱਦ ਕਾਠ ਪਿੱਠ ਪੁੜੇ ਤੋਂ ਚੰਗੀ ਆ। ਬਾਕੀ ਖੜਨੀ ਤੁਸੀਂ ਆਪਣੀ ਚੁਆਈ ਕਰਕੇ ਆ।
ਹਾਂ, ਦੇਖ ਸਕਦੇ ਥਣ ਵੀ ਇਹਦੇ। ਤੇ ਮਿਲਦੀ ਕਿਸ ਤਰ੍ਹਾਂ ਵੀਰ ਜੀ ਇਹ?
ਇਹਦਾ ਬਹੁਤਾ ਸੋਹਣਾ ਭਾਜੀ ਸਿੰਗ ਵੇਖੋ ਲੱਗਾ।
ਹਾਂਜੀ।
ਮਿਲਦੀ ਭਾਜੀ ਜਿੱਥੋਂ ਤੇ ਅਸੀਂ ਲਿਆਂਦੀ ਆ, ਰਾਤੀ ਚੋ ਕੇ ਆਏ ਹਾਂ।
ਹਾਂਜੀ।
ਉਹਨਾਂ ਦੇ ਭਾਜੀ ਇਹਨੂੰ ਪਹਾੜਾ ਵੀ ਨਹੀਂ ਜੋ ਪਾਇਆ, ਇਦਾਂ ਥਾਪੀ ਦੇ ਕੇ ਥੱਲੇ ਬਹਿ ਕੇ ਧਾਰ ਦਿੱਤੀ ਤੇ ਝੋਟੀ ਪਸਮ ਆਈ ਸੀ।
ਅੱਛਾ,
ਤੇ ਬਾਕੀ ਆਪਾਂ ਹੁਣੇ ਲੈ ਗਏ ਆਏ, ਸਾਡੇ ਘਰ ਵੇਖੋ ਪਹਾੜੇ ਦੇ ਮਿਲਦੀ ਤੇ ਟੀਕੇ ਵੀ।
ਅਜੇ ਕਿ ਘਰੇ ਚੋਈ ਨਹੀਂ ਤੁਸੀਂ?
ਨਾ ਨਾ, ਰਾਤੀ ਚੋ ਕੇ ਲਿਆਏ ਭਾਜੀ, ਨੇਰੇ ਲਿਆਂਦੀ ਮਾਸਾ।
ਰਾਤੀ ਤੁਸੀਂ ਉੱਥੇ ਚੋਈ ਨਾ, ਆਪਣੇ ਘਰੇ ਨਹੀਂ ਚਵਾਈ ਕੀਤੀ ਕੋਈ ਕੇ?
ਹਾਂਜੀ, ਜਦੋਂ ਤੁਹਾਡੇ ਨਾਲ ਗੱਲ ਹੋਈ ਤੁਸੀਂ ਆਖਿਆ ਹੋਣਾ ਫੇਰ ਹੀ ਲੈਣ ਲੱਦ ਗਏ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਉਦਾਂ ਸਵੇਰੇ ਲਿਆਉਣੀ। ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਇਹਦਾ ਮੁੱਲ ਆਪਾਂ ਦੱਸੀਏ ਫਿਰ।
ਮੁੱਲ ਭਾਜੀ ਬੱਚਾ ਹੋਵੇ ਤੁਸੀਂ ਸਿਆਣੇ, ਝੋਟੀ ਪਚਾਸੀ ਹਜ਼ਾਰ ਦੀ ਆ, ਹੁਣ ਜਾਇਜ਼ ਹੀ ਦੇਣੀ ਆਪਾਂ, ਪਚਵੰਜਾ ਦੀ ਦੇ ਦਈਏ।
ਹਾਂਜੀ। ਕਿੰਨੇ ਦੀ? ਵਿੱਚੋਂ ਕਰ ਦਈਏ ਛੋਟ ਛਾਟ।
ਪੂਰੇ ਬਵੰਜਾ ਹਜ਼ਾਰ ਦੀ ਭਾਈ ਝੋਟੀ ਦੇ ਦਾਂਗੇ।
ਅੱਛਾ,
ਬਾਕੀ ਅਗਲੇ ਸੂਏ ਭਾਈ ਝੋਟੀ ਲੱਖੋਂ ਬਾਹਰ ਜੇ।
ਠੀਕ ਆ।
ਹਾਂਜੀ, ਮੈਂ ਕਿਹਾ ਉਹ ਥੋੜਾ ਬਹੁਤਾ ਭੈਣ ਭਰਾ ਦਾ ਤੁਹਾਨੂੰ ਪਤਾ ਕਰਨਾ ਪੈਂਦਾ, ਮਾਰਨਾ ਕੋ ਫੋਨ ਲਾਉਂਦਾ।
ਮੌਕੇ ਤੇ ਹੋਰ ਕਰ ਦੋਗੇ ਮਾਨ? ਠੀਕ ਹੈ ਜੀ।
ਹਾਂਜੀ, ਨਹੀਂ ਬਸ ਇਹੋ ਭਾਜੀ ਆਪਾਂ ਕਹਿਣਾ ਆ, ਜਿਹੜੀ ਸੂਈ ਆ ਦੋ ਟਾਈਮ ਚ ਹੋਵੇ, ਚਾਰ ਟਾਈਮ ਚ ਹੋਵੇ, ਸਾਡੇ ਘਰ ਚ ਹੋਵੇ ਤੇ ਗੱਭਣ ਆਪਣੀ ਪਾਸ ਕਰਕੇ ਖੜੇ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਤੇ ਜਿਹੜੀ ਗੱਭਣ ਪਾਸ ਕਰ। ਠੀਕ ਹੈ ਜੀ।
ਹਾਂਜੀ ਭਾਜੀ, ਤਸੱਲੀ ਕਰਕੇ ਖੜਨਾ ਆਪਣੀ ਪੂਰੀ।
ਬਾਕੀ ਕੋਈ ਵੀਰ ਇੱਥੇ ਆ ਗਿਆ, ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਬੇਸ ਚਾਖ ਕੇ ਫੇਰ ਹੀ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।